ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਧੰਨ ਵਾਹਿਗੁਰੂ ਜੀ। ਕਰਮੀ ਸਹਿਜ ਨ ਊਪਜੈ, ਵਿਣ ਸਹਜੈ ਸਹਸਾ ਨ ਜਾਇ। ਨਹ ਜਾਇ ਸਹਸਾ ਕਿਤੈ ਸੰਜਮ, ਰਹੇ ਕਰਮ ਕਮਾਇ। ਸਹਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਇ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਏ ਸਹਸਾ ਇਮ ਜਾਇ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਏ ਸਹਸਾ ਇਵ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਨ ਦੇ ਮਾਲਕ, ਕੁਲ ਆਲਮ ਦੇ ਵਾਲੀ, ਹਲਤ ਪਲਤ ਸਵਾਰਨ ਹਾਰ, ਦੀਨ ਦੁਨੀ ਦੇ ਪਾਤਸ਼ਾਹ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੈ, ਰਹਿਮਤ ਹੈ। ਮਿਹਰਬਾਨ ਪਾਤਸ਼ਾਹ ਨੇ ਕਿਰਪਾ ਕਰਕੇ ਸੰਗਤ ਵਿੱਚ ਜੁੜ ਬੈਠਣ ਦਾ ਸੁਭਾਗਾ ਸਮਾਂ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਦੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਰੋਜ਼ਾਨਾ ਗੁਰਬਾਣੀ ਨੂੰ ਵਿਚਾਰਨ ਦਾ ਯਤਨ ਆਪਾਂ ਰਲ ਮਿਲ ਕੇ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਆਨੰਦ ਸਾਹਿਬ, ਇਸ ਦੀ ਲੜੀਵਾਰ ਵਿਚਾਰ ਵਿਆਖਿਆ ਪਾਠ ਆਪਾਂ ਸਾਂਝਾ ਕਰ ਰਹੇ ਹਾਂ। ਤੇ ਹੁਣੇ ਹੀ ਆਪ ਜੀਆਂ ਨੇ ਇਸ ਪਾਵਨ ਬਾਣੀ ਦੀ 18 ਨੰਬਰ ਪੌੜੀ ਦਾ ਪਾਠ ਸਰਵਣ ਕੀਤਾ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਇਨਸਾਨ ਦੋ ਤਰੀਕਿਆਂ ਦੇ ਨਾਲ ਮਾਇਆ ਦੇ ਜਾਲ ਦੇ ਵਿੱਚ ਫਸਦਾ ਹੈ।
ਇੱਕ ਤੇ ਇਨਸਾਨ ਦੇ ਅੰਦਰ ਕਿਸੇ ਤਰ੍ਹਾਂ ਦਾ ਲੋਭ ਪੈਦਾ ਹੋ ਜਾਏ, ਇਨਸਾਨ ਲੋਭੀ ਹੋ ਜਾਏ, ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਲਾਲਸਾ ਆ ਜਾਏ, ਲਾਲਚ ਆ ਜਾਏ, ਪੈਦਾ ਹੋ ਜਾਏ, ਮਾਇਆ ਅਧੀਨ ਹੋ ਜਾਏਗਾ। ਕਿਉਂਕਿ ਲਾਲਚ ਨੂੰ ਪੂਰਾ ਕਰਨ ਦੇ ਵਾਸਤੇ ਉਹਨਾਂ ਕੰਮਾਂ ਨੂੰ ਵੀ ਕਰੇਗਾ, ਉਹ ਕੰਮ ਵੀ ਕਰੇਗਾ ਜਿਹੜੇ ਕੰਮ ਕਰਨਾ ਅਪਰਾਧ ਹੈ, ਗੁਨਾਹ ਹੈ। ਲੋੜ, ਸਿਆਣੇ ਕਹਿੰਦੇ ਲੋੜਾਂ ਤੇ ਫਕੀਰਾਂ ਦੀਆਂ ਵੀ ਪੂਰੀਆਂ ਹੋ ਜਾਇਆ ਕਰਦੀਆਂ ਨੇ। ਲੋੜਾਂ ਦਾ ਕੀ ਹੈ, ਫਕਰਾਂ ਫਕੀਰਾਂ ਦੀਆਂ ਵੀ ਪੂਰੀਆਂ ਹੋ ਜਾਂਦੀਆਂ ਨੇ, ਪਰ ਲਾਲਚ ਰਾਜੇ ਮਹਾਰਾਜਿਆਂ ਦਾ ਵੀ ਪੂਰਾ ਨਹੀਂ ਹੁੰਦਾ। ਲਾਲਚ ਪੂਰਾ ਪੂਰਾ ਨਹੀਂ ਹੁੰਦਾ। ਲਾਲਚ ਤੇ ਅੱਗ ਹੈ, ਪਾਈ ਚੱਲੋ ਬਾਲਣ ਇਹਦੇ ਵਿੱਚ, ਬਾਲਣ ਦੇ ਨਾਲ ਵੀ ਕਦੇ ਅੱਗ ਬੁਝੀ ਹੈ? ਲਾਲਚ ਅੱਗ ਹੈ ਤੇ ਪਦਾਰਥ ਇਹਦੇ ਵਿੱਚ ਪੈਂਦਾ ਬਾਲਣ ਹੈ। ਜਿਸ ਪਦਾਰਥ ਦੇ ਪਿੱਛੇ, ਧਨ ਦੌਲਤ ਦੇ ਪਿੱਛੇ, ਰੁਤਬਿਆਂ ਦੇ ਪਿੱਛੇ ਦੌੜਦੇ ਆ, ਇਹ ਬਾਲਣ ਹੈ। ਅਸੀਂ ਵੱਧ ਤੋਂ ਵੱਧ ਪਾ ਰਹੇ ਹਾਂ। ਇਹ ਆਮ ਕਰਕੇ ਦੁਨੀਆ ਦੇ ਅੰਦਰ ਇਹ ਚੀਜ਼ ਬਹੁਤ ਜ਼ਿਆਦਾ ਵਾਪਰਦੀ ਹੈ, ਬਹੁਤ ਜ਼ਿਆਦਾ। ਇਨਸਾਨ ਜਦੋਂ ਮਾਇਆ ਦੇ ਅਧੀਨ ਹੁੰਦਾ, ਮਾਇਆ ਦਾ ਗੁਲਾਮ ਬਣਦਾ, ਇਸੇ ਕਰਕੇ ਬਣਦਾ ਕਿ ਉਹਦੇ ਅੰਦਰ ਕੋਈ ਨਾ ਕੋਈ ਲਾਲਚ ਪੈਦਾ ਹੋਇਆ, ਕਿਤੇ ਨਾ ਕਿਤੇ ਕੁਝ ਨਾ ਕੁਝ ਤੇ ਚਾਹ ਰਿਹਾ ਵੀ ਮੈਨੂੰ ਆਹ ਚਾਹੀਦਾ, ਜਿਵੇਂ ਮਰਜ਼ੀ ਹੋਵੇ। ਤੇ ਫਿਰ ਜਦੋਂ ਇਨਸਾਨ ਇਸ ਕਦਰ ਕਿਸੇ ਚੀਜ਼ ਦੀ ਚਾਹਤ ਆਪਣੇ ਦਿਲ 'ਚ ਪੈਦਾ ਕਰਦਾ ਕਿ ਚਾਹੀਦੀ ਹੈ ਤੇ ਜਿਵੇਂ ਮਰਜ਼ੀ ਹੋਵੇ, ਫਿਰ ਉਹ ਇਹ ਨਹੀਂ ਵੇਖਦਾ ਜਿਹੜਾ ਤਰੀਕਾ ਵਰਤਿਆ ਜਾ ਰਿਹਾ ਹਾਸਲ ਕਰਨ ਵਾਸਤੇ ਉਹ ਸਹੀ ਹੈ ਜਾਂ ਗਲਤ, ਨਫੇ ਦਾ ਜਾਂ ਨੁਕਸਾਨ ਦਾ, ਉਹ ਸੱਚਮੁੱਚ ਇਨਸਾਨਾਂ ਦੇ ਕਰਨ ਵਾਲਾ ਕੰਮ ਹੈਗਾ ਕਿ ਪਸ਼ੂਆਂ ਵਾਲਾ, ਇਹਦੇ ਨਾਲ ਹੋਏਗਾ ਕੀ, ਨਤੀਜਾ ਕੀ ਨਿਕਲੇਗਾ, ਫਿਰ ਇਹ ਨਹੀਂ ਸੋਚਦਾ, ਚੰਗਾ ਮਾੜਾ ਨਹੀਂ ਦੇਖਦਾ। ਫਿਰ ਉਹਨੂੰ ਸਿਰਫ ਆਪਣਾ ਲਾਲਚ ਦਿਸਦਾ ਤੇ ਲਾਲਚ ਉਹਨੂੰ ਲਿਜਾ ਕੇ ਮਾਇਆ ਦੇ ਜਾਲ 'ਚ ਫਸਾ ਦਿੰਦਾ। ਉੱਥੋਂ ਨਿਕਲਣਾ ਬਹੁਤ ਔਖਾ ਹੈ, ਲਾਲਚ ਛੱਡਣਾ ਬਹੁਤ ਔਖਾ ਹੈ। ਜਿਵੇਂ ਇੱਕ ਉਦਾਹਰਨ ਦਿਆਂ, ਜੂਆ ਖੇਡਣ ਵਾਲਾ ਜੁਆਰੀ ਹੈ ਨਾ, ਜੂਆ ਖੇਡਦਾ ਬੰਦਾ, ਜੂਏ ਵਾਲਾ ਬੰਦਾ ਤਕਰੀਬਨ 99% ਹਾਰਦਾ ਹੀ ਹਾਰਦਾ।
ਜੂਆ ਖੇਡਣ ਵਾਲਾ ਬੰਦਾ 99% ਹਾਰਦਾ ਹੀ ਹਾਰਦਾ ਹੈ। ਸੱਟੇਬਾਜ਼ੀ ਕਰਨ ਵਾਲਾ, ਸੱਟੇ ਲਾਉਣ ਵਾਲਾ ਬੰਦਾ ਹਾਰਦਾ ਹੀ ਹਾਰਦਾ ਹੈ। 99% ਚਾਂਸ ਹੁੰਦੇ ਹਾਰਨ ਦੇ। 1% ਆ ਵੀ ਕਦੇ ਕਦਾਈ 100 ਚੋਂ ਇੱਕ ਅੱਧੀ ਵਾਰੀ ਜਿੱਤ ਗਿਆ। ਉਹ ਵੀ ਅਗਲੇ ਤਾਂ ਕਰਕੇ ਜਿੱਤਣ ਦਿੰਦੇ ਨੇ ਵੀ ਇਹ ਨਾ ਇਹ ਲਾਲਚ ਐਂ ਬਣਿਆ ਰਹੇ ਵੀ ਆਪਾਂ ਉਦੋਂ ਜਿੱਤ ਗਏ ਸੀ, ਫਿਰ ਜਿੱਤ ਜਾਂਗੇ। ਅਗਲੇ ਤਾਂ ਜਿੱਤਣ ਦੇ ਦਿੰਦੇ ਨੇ, ਜਿੱਤਦਾ ਨਹੀਂ ਹੈ। ਉਹ ਇੱਕ ਵਾਰੀ ਜਿੱਤਿਆ, 100 ਵਾਰੀ ਹਾਰਨ ਵਾਸਤੇ ਤਿਆਰ ਹੋ ਗਿਆ, ਮਨ 'ਚ ਲਾਲਚ ਪੈਦਾ ਹੋ ਗਿਆ 100 ਵਾਰੀ ਹਾਰਨ ਵਾਸਤੇ। ਤੇ ਫਿਰ ਕਈ ਵਾਰ ਇਦਾਂ ਹੁੰਦਾ, ਘਰ ਦੇ ਵਿੱਚ ਜਿਹੜੇ ਚਾਰ ਪੈਸੇ ਇਕੱਠੇ ਕਰਕੇ ਕਿਸੇ ਕੰਮ ਨੂੰ ਕਰਨ ਵਾਸਤੇ ਰੱਖੇ ਹੁੰਦੇ ਨੇ ਵੀ ਆਹ ਚੀਜ਼ ਲਿਆਵਾਂਗੇ, ਫਲਾਨੇ ਦਾ ਕਰਜ਼ਾ ਮੋੜ ਦਿਆਂਗੇ, ਇਲਾਜ ਤੇ ਲਾ ਲਾਂਗੇ, ਫੀਸ ਦੇ ਦਿਆਂਗੇ, ਇਦਾਂ ਕਰ ਲਾਂਗੇ। ਤੇ ਕਈ ਵਾਰ ਬੰਦਾ ਘਰਦਿਆਂ ਤੋਂ ਚੋਰੀ ਚੱਕ ਕੇ ਜੂਏ ਦੇ ਮੂੰਹ ਉਜਾੜ ਦਿੰਦਾ, ਕਲੇਸ਼ ਦਾ ਕਾਰਨ ਬਣਦਾ। ਲਾਲਚ ਏਡੀ ਬੁਰੀ ਬਲਾ ਹੈ। ਮਾਇਆ ਦੇ ਅਧੀਨ ਦੇਖੋ ਕਿਵੇਂ ਕਰਦਾ ਬੰਦੇ ਨੂੰ, ਲਾਲਚ ਕੈਸਾ ਹੈ। ਜੂਆ ਖੇਡ ਕੇ ਚੌਗਣੇ ਕਰ ਲਿਆਵਾਂਗੇ ਹੁਣੇ ਤਾਂ। ਬੰਦਾ ਐਸੇ ਵਿਸ਼ਵਾਸ ਦੇ ਵਿੱਚ ਹੀ ਖੇਡਦਾ ਹੈ, ਲੈ ਮੈਂ ਤਾਂ ਹੁਣੇ ਜਿੱਤੇ ਲੈ। ਉਦੋਂ ਹੀ ਪਤਾ ਲੱਗਦਾ ਜਦੋਂ ਜੇਬ ਖਾਲੀ ਕਰਕੇ ਤੋਰ ਦਿੰਦੇ ਆ। ਖਾਲੀ ਕਰਕੇ ਛੱਡ, ਕਰਜ਼ਾ ਲੈ ਕੇ ਵੀ ਬੰਦਾ ਖੇਡਦਾ। ਜਦੋਂ ਲਾਲਚ ਹੈ ਨਾ ਤਾਂ ਕਰਜ਼ੇ ਲੈ ਲੈ ਕੇ ਵੀ ਜੂਏ ਖੇਡਦੇ ਨੇ ਲੋਕ। ਐਸੇ ਵੀ ਦੇਖੇ। ਲਾਲਸਾ, ਲਾਲਚ ਬੰਦੇ ਨੂੰ ਮਾਇਆ ਦਾ ਗੁਲਾਮ ਕਰ ਦਿੰਦਾ। ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਉਹਨੂੰ ਸਿਰਫ ਤੇ ਸਿਰਫ ਪਦਾਰਥ ਦਿਸਦਾ ਸਾਹਮਣੇ ਪਿਆ ਵੀ ਆ ਮੈਨੂੰ ਚਾਹੀਦਾ ਕਿਸੇ ਵੀ ਕੀਮਤ ਤੇ, ਤੇ ਕੀਮਤ ਆਪਦੇ ਨੁਕਸਾਨ ਦੇ ਨਾਲ ਅਦਾ ਕਰਦਾ ਹੈ, ਨੁਕਸਾਨ ਦੇ ਨਾਲ। ਮਾਇਆ ਅਧੀਨ ਇਹ ਪਹਿਲਾ ਕਾਰਜ ਹੈ ਜਿਹੜਾ ਮਾਇਆ ਦੇ ਅਧੀਨ ਕਰਦਾ ਇਸ ਕੰਮ ਦੇ ਨਾਲ। ਲਾਲਚ ਬੰਦੇ ਨੂੰ ਮਾਇਆ ਦੇ ਅਧੀਨ ਕਰ ਦਿੰਦਾ। ਦੂਜਾ ਹੈ ਡਰ। ਜਿਸ ਦੇ ਅੰਦਰ ਡਰ ਹੈ ਉਹ ਮਾਇਆ ਅਧੀਨ ਹੋਏਗਾ, ਵਹਿਮਾਂ ਭਰਮਾਂ ਦੇ ਅਧੀਨ ਹੋ ਜਾਏਗਾ। ਇਹ ਵੀ ਪੱਕੀ ਗੱਲ ਹੈ। ਜੋ ਬੰਦਾ ਵਹਿਮ ਭਰਮ ਕਰ ਰਿਹਾ ਨਾ, ਹੈ ਨਾ, ਉਹਦੇ ਅੰਦਰ ਕੋਈ ਨਾ ਕੋਈ ਡਰ ਬੈਠਾ ਹੈ, ਵੱਡਾ ਛੋਟਾ, ਸੂਖਮ ਰੂਪ ਦੇ ਵਿੱਚ, ਵੱਡੇ ਰੂਪ ਦੇ ਵਿੱਚ, ਕੋਈ ਨਾ ਕੋਈ ਡਰ ਜ਼ਰੂਰ ਹੈ, ਇਹ ਗਰੰਟੀ ਹੈ। ਉਹਦਾ ਵਿਸ਼ਵਾਸ ਗੁਰੂ ਨੂੰ ਛੱਡ ਕੇ ਕਿਤੇ ਹੋਰ ਬੱਝਿਆ ਹੋਇਆ, ਮਨ ਅੰਦਰ ਕੋਈ ਨਾ ਕੋਈ ਤੇ ਡਰ ਬੈਠਾ ਹੋਇਆ। ਜੇ ਡਰ ਨਾ ਨਾ ਹੁੰਦਾ ਲੋਕਾਂ ਦੇ ਦਿਲਾਂ 'ਚ ਤਾਂ ਸ਼ੇਖ ਫਤਿਹ ਅੱਜ ਕੀ ਖੀਰਾਂ ਨਾ ਚੜ੍ਹਦੀਆਂ, ਬਹੁਤ ਲੋਕ ਲੈ ਕੇ ਜਾਂਦੇ ਨੇ। ਸ਼ੇਖ ਫਤਿਹ ਖੀਰਾਂ ਨਾ ਚੜ੍ਹਦੀਆਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਾਉਣ ਦੇ ਵਿੱਚ ਸ਼ੇਖ ਫਤਿਹ ਵਾਲਿਆਂ ਦਾ ਪੂਰਾ ਪੂਰਾ ਹੱਥ ਹੈ।
ਉਹਨਾਂ ਦਾ ਪੂਰਾ ਪੂਰਾ ਹੱਥ ਹੈ। ਹੁਣ ਕਿਹਨੂੰ ਨਹੀਂ ਇਹ ਗੱਲ ਪਤਾ, ਇੰਨੀ ਪ੍ਰਚਾਰ ਹੀ ਦਿੱਤੀ ਗਈ ਹੈ, ਇਹ ਗੱਲ ਦੱਸਿਆ ਜਾ ਚੁੱਕਿਆ ਇਤਿਹਾਸ ਚੋਂ ਤੱਥਾਂ ਤੇ ਆਧਾਰਿਤ ਵੀ ਸ਼ੇਖ ਫਤਿਹ ਵਾਲਿਆਂ ਨੇ ਬਹੁਤ ਜ਼ੋਰ ਲਾਇਆ ਸੀ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਾਉਣ ਦੇ ਵਿੱਚ। ਪਰ ਕਮਾਲ ਹੈ, ਪਤਾ ਨਹੀਂ ਕਿਹੜਾ ਡਰ ਦਿਮਾਗ ਦੇ ਅੰਦਰ ਬੈਠਾ ਹੋਇਆ ਹੈ ਨਾ, ਕਿ ਜਦੋਂ ਮੱਝ ਗਾਂ ਸੂੰਦੀ ਹੈ ਤੇ ਚਲੋ ਲੈ ਕੇ ਚੱਲੀਏ ਖੀਰ ਬਣਾ ਕੇ। ਡਰ ਕੀ ਹੈ? ਸਾਡੀਆਂ ਮੱਝਾਂ ਦੁੱਧੋਂ ਭੱਜ ਜਾਣਗੀਆਂ, ਘਰੋਂ ਦੁੱਧ ਭੱਜ ਜਾਏਗਾ, ਇਦਾਂ ਹੋ ਜਾਏਗਾ, ਮੱਝ ਮਰ ਜਾਏਗੀ, ਬਿਮਾਰ ਹੋ ਜਾਣਾ। ਕਈ ਵਾਰ ਇਦਾਂ ਹੁੰਦਾ, ਅਸੀਂ ਮੱਝਾਂ ਗਾਵਾਂ ਨੂੰ ਕੋਈ ਗਲਤ ਖਾਣ ਪੀਣ ਦੇ ਦਿੰਦੇ ਹਾਂ, ਉਹ ਸਾਡੇ ਵਰਗਾ ਉਹਨਾਂ ਦਾ ਪਾਚਨ ਤੰਤਰ ਸਾਡੇ ਵਰਗਾ ਥੋੜ੍ਹੀ ਹੈ, ਪਾਚਨ ਸ਼ਕਤੀ ਉਹਨਾਂ ਦੀ ਪਚਾਉਣ ਵਾਲਾ ਕੰਮ ਸਾਡੇ ਵਰਗਾ ਥੋੜ੍ਹੀ ਹੈ। ਉਹਨਾਂ ਨੇ ਤੇ ਇੱਕ ਵਾਰੀ ਖਾ ਲਿਆ ਸਾਰਾ ਇੱਕੇ ਵਾਰੀ, ਬਾਅਦ ਚ ਸਾਰੀ ਦਿਹਾੜੀ ਬਹਿ ਕੇ ਚੱਬਣਾ ਉਹਨਾਂ ਨੇ, ਜਿਹਨੂੰ ਗਾਲਾ ਕਰਨਾ ਕਹਿੰਦੇ ਆ। ਉਹ ਚੱਬਦੇ ਨੇ ਸਾਰੀ ਦਿਹਾੜੀ ਬਹਿ ਕੇ, ਫੇਰ ਪਚਦਾ। ਸਾਡੇ ਵਰਗਾ ਸਿਸਟਮ ਥੋੜ੍ਹੀ ਵੀ ਇੱਕ ਵਾਰੀ ਅੰਦਰ ਹਿੱਟਿਆ ਤੇ ਪਚ ਗਿਆ। ਕਈ ਵਾਰ ਗਲਤ ਖਾਣ ਪੀਣ ਦੇ ਨਾਲ ਪਸ਼ੂ ਬਿਮਾਰ ਹੋ ਜਾਂਦਾ। ਬਿਮਾਰ ਹੋਇਆ ਪਸ਼ੂ ਦੁੱਧ ਕਿੱਥੋਂ ਦੇਗਾ, ਪੱਠੇ ਕਿੱਥੋਂ ਖਾਏਗਾ? ਆਪਦਾ ਜੀਅ ਨਹੀਂ ਕਰਦਾ ਕੁਝ ਖਾਣ ਪੀਣ ਨੂੰ, ਉੱਠਣ ਬੈਠਣ ਨੂੰ, ਉਹ ਕਿਵੇਂ ਕਰੇਗਾ ਇਹ ਕਾਰ? ਤੇ ਸਾਨੂੰ ਲੱਗਦਾ ਸ਼ੇਖ ਫਤਿਹ ਵਾਲੇ ਦੀ ਕਰੋਪੀ ਹੋ ਗਈ, ਚਲੋ ਵੀ ਖੀਰ ਲੈ ਕੇ ਚੱਲੀਏ। ਨਾਲੇ ਡਾਕਟਰ ਤੋਂ ਟੀਕੇ ਲਵਾਈ ਜਾਂਦੇ, ਨਾਲੇ ਸ਼ੇਖ ਫਤਿਹ ਖੀਰ ਲੈ ਕੇ ਚੱਲ ਜਾਂਦੇ। ਇਹ ਡਰ ਹੈ, ਹੋਰ ਕੁਝ ਨਹੀਂ। ਡਰ ਨੇ ਇੱਥੋਂ ਤੱਕ ਲਿਆ ਖੜਿਆ। ਗੁਰਦੁਆਰੇ ਭਾਵੇਂ ਆਵੇ ਨਾ ਆਵੇ, ਬਹੁਤਿਆਂ ਦਾ ਸ਼ੇਖ ਫਤਿਹ ਜ਼ਰੂਰ ਜਾਂਦਾ ਦੁੱਧ। ਇਹ ਡਰ ਹੈ, ਇਹ ਮਾਇਆ ਅਧੀਨ ਕਰ ਰਿਹਾ। ਡਰ ਵੀ ਇਨਸਾਨ ਨੂੰ ਮਾਇਆ ਅਧੀਨ ਕਰਦਾ ਹੈ। ਡਰ ਇਨਸਾਨ ਨੂੰ ਕਰਮਕਾਂਡੀ ਬਣਾਉਂਦਾ, ਵਹਿਮੀ ਭਰਮੀ ਬਣਾਉਂਦਾ, ਵਹਿਮਾਂ 'ਚ ਪਾ ਦਿੰਦਾ। ਡਰ ਦੇ ਕਾਰਨ ਹੀ ਝੂਠੀਆਂ ਕਹਾਣੀਆਂ ਮੰਨ ਲਈਆਂ ਜਾਂਦੀਆਂ। ਝੂਠੀ ਕਹਾਣੀ ਮੰਨੀ ਹੋਈ ਹੈ, ਗੁਰੂ ਅਰਜਨ ਸਾਹਿਬ ਜੀ ਨੇ ਸ਼ੇਖ ਫਤਿਹ ਨੂੰ ਵਰ ਦਿੱਤਾ ਸੀ, ਤੇਰੇ ਤੇ ਦੁੱਧ ਨਹੀਂ ਮੁੱਕਣਾ। ਕਮਾਲ ਹੋ ਗਈ, ਗੁਰੂ ਸਾਹਿਬ ਨੂੰ ਕਦੇ ਮਿਲਿਆ ਹੀ ਨਹੀਂ ਸ਼ੇਖ ਫੱਤਾ। ਗੁਰੂ ਸਾਹਿਬ ਨਾਲ ਕਦੇ ਉਹਦੀ ਮੁਲਾਕਾਤ ਹੋਈ ਹੋਈ ਨਹੀਂ ਇਤਿਹਾਸ ਦੇ ਵਿੱਚ, ਕਦੇ ਵੀ, ਕਦੇ ਵੀ ਨਹੀਂ। ਉਹ ਗੁਰੂ ਸਾਹਿਬ ਤੋਂ ਕਦੋਂ ਪਹਿਲਾਂ ਦਾ ਮਰਿਆ ਹੋਇਆ, ਗੁਰੂ ਸਾਹਿਬ ਤੋਂ ਪਹਿਲਾਂ ਮਰ ਚੁੱਕਿਆ ਉਹ। ਗੁਰਗੱਦੀ ਮਿਲਣ ਤੋਂ ਕਦੇ ਕਿਤੇ ਪਹਿਲਾਂ ਮਰ ਚੁੱਕਿਆ ਆ, ਉਹਦੀ ਮੁਲਾਕਾਤ ਕਿਹੜੇ ਸਮੇਂ 'ਚ ਹੋ ਗਈ ਫਿਰ? ਝੂਠੀ ਕਹਾਣੀ ਘੜੀ।
ਕਿਉਂਕਿ ਸ਼ੇਖ ਫਤਿਹ ਵਾਲੇ ਗੁਰੂ ਵਾਲੇ ਬਣਨ ਲੱਗ ਪਏ ਸੀ ਤੇ ਉਹਨਾਂ ਨੇ ਬਾਅਦ ਚ ਸਮਾਂ ਪਾ ਕੇ ਕਹਾਣੀ ਗੁਰੂ ਦੇ ਨਾਲ ਜੋੜ ਕੇ ਐਸੀ ਘੜ ਦਿੱਤੀ ਵੀ ਇਹਨਾਂ ਦੇ ਗੁਰੂ ਦੇ ਮੂੰਹ ਹੀ ਕਵਾ ਦਿਓ ਗੱਲੀਂ ਬਾਤੀਂ ਵੀ ਲੈ ਵੀ ਸ਼ੇਖ ਫਤਿਹ ਨੂੰ ਮੰਨਣਾ ਪਊਗਾ। ਜਿਹੜੇ ਗੁਰੂ ਨੇ ਰੋਕਿਆ ਸੀ ਉਹੀ ਗੁਰੂ ਅਗਰ ਇਹ ਕਹਿ ਕਵੇ, ਉਸੇ ਗੁਰੂ ਦੀ ਕਹਾਣੀ ਸਾਡੇ ਕੰਨਾਂ 'ਚ ਪਵੇ ਵੀ ਗੁਰੂ ਸਾਹਿਬ ਕਹਿੰਦੇ ਸੀ ਤੇਰੇ ਤੇ ਇੱਥੇ ਦੁੱਧ ਬਹੁਤ ਚੜਿਆ ਕਰੂ। ਅਸੀਂ ਜਦੋਂ ਗੁਰੂ ਲਫ਼ਜ਼ ਸੁਣਦੇ ਹਾਂ ਤੇ ਸਾਡਾ ਵਿਸ਼ਵਾਸ ਵੱਧ ਜਾਂਦਾ ਵੀ ਚਲੋ ਉੱਥੇ ਚੱਲਦੇ, ਤੇ ਮਨ ਅੰਦਰਲਾ ਡਰ, ਵਹਿਮ, ਭਰਮ ਇਹ ਪੱਕੇ ਹੋਈ ਜਾਂਦੇ। ਬਹੁਤੀਆਂ ਕਹਾਣੀਆਂ, ਬਹੁਤੇ ਥਾਵਾਂ ਦੇ ਉੱਤੇ ਮੱਥੇ ਟੇਕਣੇ, ਇਹ ਪਖੰਡ, ਵਹਿਮ, ਭਰਮ ਇਹ ਗੁਰੂ ਦੇ ਨਾਂ ਦੇ ਉੱਤੇ ਚੱਲੀ ਜਾਂਦਾ, ਬਹੁਤਿਆਂ ਨੇ ਚਲਾਇਆ ਹੋਇਆ।